ਮਾਸੀ ਆ ਗਿਆ ਤੇ ਉਹਨੇ ਮੁੰਡੇ ਨੂੰ ਕੁਝ ਨਹੀਂ ਹੋਇਆ।
ਮਾਤਾ ਜੀ।
ਸਾਡੇ ਮੁੰਡੇ ਨੂੰ ਨਹੀਂ ਹੋਇਆ ਕੁਝ ਵੀ। ਓਏ, ਆ ਜਾ ਭਰਾਵਾ, ਉੱਠ ਕੇ ਆ ਜਾ। ਅੜੀ ਆ ਜਾ ਤੂੰ, ਇੱਥੇ ਆ ਜਾ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੁਰਾਣਾ ਸ਼ਾਲਾ ਦੇ ਵਿੱਚ ਉਸ ਵੇਲੇ ਗਮਗੀਨ ਮਾਹੌਲ ਬਣ ਗਿਆ, ਜਿਸ ਵੇਲੇ ਪੁਰਾਣਾ ਸ਼ਾਲਾ ਪਿੰਡ ਦੇ ਨਾਲ ਸੰਬੰਧਿਤ ਅਮਰੀਕਾ 'ਚ ਰਹਿੰਦੇ ਇੱਕ ਨੌਜਵਾਨ ਲੜਕੇ ਦੀ ਜਿਹੜੀ ਆ ਮੌਤ ਹੋ ਜਾਂਦੀ ਆ, ਜੋ ਕਿ ਟਰਾਂਸਪੋਰਟ ਲਾਈਨ ਦੇ ਵਿੱਚ ਬਰਜਿੰਦਰ ਸਿੰਘ ਹਣੀ ਦੇ ਨਾਮ ਦਾ ਜਿਹੜਾ ਲੜਕਾ ਦੱਸਿਆ ਜਾ ਰਿਹਾ, ਪੁੱਤਰ ਤਰਲੋਚਨ ਸਿੰਘ ਵਾਸੀ ਪੁਰਾਣਾ ਸ਼ਾਲਾ। ਸੋ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਕਿ ਕਰੀਬ 13-14 ਸਾਲ ਪਹਿਲਾਂ ਜਿਹੜਾ ਵਾ ਅਮਰੀਕਾ 'ਚ ਸੁਨਹਿਰੀ ਭਵਿੱਖ ਵਾਸਤੇ ਇਸ ਬੱਚੇ ਨੂੰ ਭੇਜਿਆ ਸੀ, ਨੌਜਵਾਨ ਨੂੰ ਭੇਜਿਆ ਸੀ। ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਪਿੰਡ ਦੇ ਵਿੱਚ ਗਮਗੀਨ ਮਾਹੌਲ ਆ, ਉੱਥੇ ਹੀ ਪਰਿਵਾਰ ਦੇ ਵਿੱਚ ਵੀ ਜਿਹੜਾ ਵਾ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੈ। ਤੁਸੀਂ ਦੇਖ ਸਕਦੇ ਹੋ ਕਿ ਜੋ ਸਾਕ ਸੰਬੰਧੀ ਨੇ, ਭੈਣ ਭਰਾ ਨੇ, ਘਰ ਦੇ ਵਿੱਚ ਜਿਹੜਾ ਵਾ ਵਰਲਾਪ ਦਾ ਮਾਹੌਲ ਬਣ ਜਾਣਾ ਜਿਹੜਾ ਇੱਕ ਸੁਭਾਵਿਕ ਵਰਤਾਰਾ, ਕਿਉਂਕਿ ਬੜੇ ਸੁਪਨੇ ਜਿਹੜੇ ਉਸਾਰ ਕੇ ਮਾਂ ਪਿਓ ਨੇ ਜਿਹੜਾ ਵਾ ਬੜੇ ਹੀ ਔਖੇ ਹਾਲਾਤਾਂ ਦੇ ਵਿੱਚ ਬੱਚਿਆਂ ਨੂੰ ਪਾਲ ਕੇ ਤੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਸੁਨਹਿਰੀ ਭਵਿੱਖ ਲਈ ਭੇਜਿਆ ਹੁੰਦਾ ਵਾ। ਪਰ ਜਦੋਂ ਖਬਰਾਂ ਅਜਿਹੀਆਂ ਸਾਹਮਣੇ ਆ ਜਾਂਦੀਆਂ ਨੇ ਕਿ ਬੱਚੇ ਦੀ 13-14 ਸਾਲ ਕਰੀਬ ਅਮਰੀਕਾ ਦੇ ਵਿੱਚ ਲੰਬਾ ਸਮਾਂ ਸਟਰਗਲ ਕਰਦਿਆਂ, ਕੰਮ ਕਰਨ ਤੋਂ ਬਾਅਦ ਮੌਤ ਹੋ ਜਾਣ ਦੀ ਖਬਰ ਜਦੋਂ ਸਾਹਮਣੇ ਆਉਂਦੀ ਹੈ, ਉੱਥੇ ਜਿੱਥੇ ਪਰਿਵਾਰ ਨੂੰ ਜਿਹੜੀ ਆ ਵੱਡੀ ਸੱਟ ਵੱਜਦੀ ਆ, ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਵਾ ਟੁੱਟ ਜਾਂਦਾ, ਉੱਥੇ ਵੀ ਜਿਸ ਜਿਸ ਵੀ ਵਿਅਕਤੀ ਦਾ, ਜਿਸ ਪਰਿਵਾਰ ਦੇ ਵੀ ਵਿਕਸਿਤ ਕੰਟਰੀਆਂ ਦੇ ਵਿੱਚ ਬੱਚੇ ਨੇ, ਅਜਿਹੀਆਂ ਦੁਖਦਾਈ ਖਬਰਾਂ ਸੁਣ ਕੇ ਜਿਹੜਾ ਵਾ ਉਹਨਾਂ ਦਾ ਵੀ ਇੱਕ ਤਰ੍ਹਾਂ ਜਿਹੜਾ ਵਾ ਪੂਰੀ ਤਰ੍ਹਾਂ ਕਲੇਜਾ ਜਿਹੜਾ ਫਟ ਜਾਂਦਾ ਵਾ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਆ, ਅਸੀਂ ਮਹਿਸੂਸ ਕਰਦੇ ਹਾਂ ਕਿ ਜਿਵੇਂ ਮਾਤਾ ਦਾ ਰੋ ਰੋ ਕੇ ਬੁਰਾ ਹਾਲ ਹੈ, ਉਹਨਾਂ ਦੇ ਪਿਤਾ ਜੀ ਨੇ ਸਾਹਮਣੇ। ਸਾਹਮਣੇ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਸੁਨੱਖਾ ਜਵਾਨ ਹੈ ਜਿਹੜਾ ਕਿਵੇਂ ਮਾਪਿਆਂ ਨੇ ਜਿਹੜਾ ਪਾਲਿਆ ਹੋਵੇਗਾ। ਸਾਹਮਣੇ ਤਸਵੀਰ ਜਿਹੜੀ ਨਜ਼ਰ ਆ ਰਹੀ ਹੈ, ਇਹ ਉਹ ਨੌਜਵਾਨ ਹੈ, ਮ੍ਰਿਤਕ ਨੌਜਵਾਨ ਹੈ, ਜਿਹਦੀ ਬੀਤੇ ਦਿਨ ਅਮਰੀਕਾ ਦੇ ਵਿੱਚ ਜਿਹੜੀ ਆ ਮੌਤ ਹੋ ਜਾਂਦੀ ਆ। ਸੋ ਕੋਸ਼ਿਸ਼ ਕਰਾਂਗੇ ਕਿ ਜਿਹੜੀ ਬੱਚੇ ਦੀ ਮਾਂ ਵਾ, ਮਾਂ ਤਤੜੀ ਤੇ ਗੱਲ ਕਰਨ ਦੀ ਸੂਰਤ 'ਚ ਵੀ ਨਹੀਂ ਹੈ। ਸੋ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਜਿਵੇਂ ਉਸ ਲੜਕੇ ਦੇ ਭੂਆ ਜੀ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਕਿਵੇਂ ਹੋਇਆ ਸਾਰੀ ਗੱਲਬਾਤ?
ਉਹ ਸਾਡੇ ਬੇਟੇ ਨਾਲ ਪਤਾ ਨਹੀਂ ਲੱਗਾ ਕੀ ਬੀਤਿਆ। ਉਹ 21 ਤਰੀਕ ਕਹਿੰਦਾ, ਫੋਨ ਕੀਤਾ, ਕਹਿੰਦਾ, "ਭੂਆ ਜੀ, ਮੇਰੇ ਨਾਲ ਫੋਨ ਕਰ ਲਓ, ਮੈਂ ਜਲੰਧਰ ਜਾਂਦੀ ਸੀ।" ਉਹ ਮੈਂ ਕਿਹਾ, "ਬੇਟੇ, ਮੈਂ ਬਾਹਰ ਚੱਲੀ, ਮੈਂ ਆ ਕੇ ਫੋਨ ਕਰਾਂਗੀ।" ਮੈਂ ਸ਼ਾਮ ਨੂੰ ਫੋਨ ਉਡੀਕਣ ਡਈ ਉਹਦਾ।
ਓ ਮੇਰੇ ਪੁੱਤ ਦਾ ਫੋਨ ਨਹੀਂ ਆਇਆ। ਇੰਨਾ ਪਿਆਰ ਪਾ ਕੇ ਨਾ ਜਾਈਂ ਮੇਰੇ ਹਾਣੀ, ਜਿੰਦੇ ਮਰ ਜਾਵਾਂਗੇ। ਓ ਮੇਰੇ ਭਰਾ, ਉਹ 2013 ਚ ਗਿਆ ਸੀ।
ਕੋਈ ਪਤਾ ਲੱਗ ਸਕਿਆ ਕਿ ਕੀ ਗੱਲ ਹੋਈ ਆ?
ਉਹ ਬੇਟੇ ਦਾ ਕੋਈ ਪਤਾ ਨਹੀਂ ਲੱਗਾ ਹਜੇ। ਉਹਨਾਂ ਦੀ ਰਿਪੋਰਟ ਆਏਗੀ, ਫਿਰ ਪਤਾ ਲੱਗੇਗਾ। ਮੈਡੀਕਲ ਰਿਪੋਰਟ ਆਏਗੀ, ਫਿਰ ਪਤਾ ਲੱਗੇਗਾ।
ਉਹ ਸਾਡੇ ਤਿੰਨਾਂ ਘਰਾਂ ਦਾ ਸੀ, ਉਹ ਤਿੰਨਾਂ ਘਰਾਂ ਦਾ ਸੀ, ਦੋ ਮੁੰਡੇ ਸੀ ਸਾਡੇ। ਉਹ ਤਿੰਨਾਂ ਭਰਾਵਾਂ ਦੇ ਉਹਦੇ ਤਿੰਨ ਪਾਪੇ, ਤਿੰਨ ਮਾਵਾਂ ਸੀ ਉਹਦੀਆਂ। ਉਹ ਕਿਤੇ ਮਾਸਾ ਨਹੀਂ ਵਸਾਹ ਖਾਂਦਾ। ਹਾਏ ਰੱਬਾ, ਤੂੰ ਕਿਉਂ ਲੈ ਗਿਆ ਉਹਨੂੰ? ਉਹ ਸਾਡੇ ਚੋਂ ਲੈ ਜਾਂਦਾ, ਸਾਡੇ ਚੋਂ ਕਿਹਨੂੰ ਲੈ ਜਾਂਦਾ? ਉਹ ਭੈਣਾਂ ਉਹਦੀਆਂ ਰੋਂਦੀਆਂ, ਉਹ ਕਹਿੰਦੇ ਆਈ ਨਹੀਂ ਹੋਈ, ਵੀਡੀਓ ਕਾਲ 'ਚ ਹੀ ਗੱਲ ਕਰਨੀ ਉਹਦੇ ਨਾਲ। ਉਹ ਅਸੀਂ ਨਹੀਂ
ਪਰਿਵਾਰ ਦਾ ਜਿਹੜਾ ਵਾ ਬੁਰਾ ਹਾਲ ਆ, ਰੋ ਰੋ ਕੇ ਗੱਲ ਕਰਨ ਦੀ ਸੂਰਤ ਦੇ ਵਿੱਚ ਨਹੀਂ ਹੈ। ਸਾਹਮਣੇ ਉਹਨਾਂ ਦੇ ਪਿਤਾ ਜੀ ਬੈਠੇ ਹੋਏ ਨੇ, ਉਹ ਵੀ ਹੁਬਕੀ ਹੁਬਕੀ ਰੋਂਦੇ ਨਜ਼ਰ ਆ ਰਹੇ ਨੇ। ਸੋ ਅਸੀਂ ਸਮਝਦੇ ਹਾਂ ਕਿ ਉਹਨਾਂ ਨਾਲ ਅਜਿਹੇ ਹਾਲਾਤਾਂ ਦੇ ਵਿੱਚ, ਦੁਖਦਾਈ ਘੜੀ ਦੇ ਵਿੱਚ ਗੱਲਬਾਤ ਕਰਨੀ ਵੀ ਠੀਕ ਨਹੀਂ ਆ। ਉਹਨਾਂ ਦੇ ਚਾਚਾ ਜੀ ਸਾਡੇ ਨਾਲ ਨੇ। ਕਿਵੇਂ ਸਾਰਾ ਇਹ ਵਾਕਿਆ ਹੋਇਆ?
ਇਹ ਜੀ ਬਲਜਿੰਦਰ ਸਿੰਘ ਜਿਹਦੀ ਡੈਥ ਹੋਈ ਆ, ਇਹ ਮੇਰੇ ਤਾਏ ਦਾ ਪੋਤਾ ਸੀਗਾ।
ਹਾਂਜੀ, ਠੀਕ ਹੈ ਜੀ।
ਇਹ ਕਰੀਬ 13 ਸਾਲ ਹੋ ਗਏ ਇਹਨੂੰ ਅਮਰੀਕਾ ਗਏ ਨੂੰ।
ਜੀ ਜੀ।
ਉੱਥੇ ਆਪਣੀ ਮਿਹਨਤ ਕਰਦਾ ਸੀ, ਟਰੱਕ ਡਰਾਈਵਰ ਸੀਗਾ।
ਠੀਕ ਹੈ।
ਤੇ ਸਾਨੂੰ ਉੱਥੇ 22 ਤਰੀਕ ਸ਼ਾਮ ਨੂੰ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ ਆ। ਅਸੀਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਆ, ਅਜੇ ਪੂਰਾ ਪਤਾ ਨਹੀਂ ਚੱਲਿਆ ਉਹਦਾ ਵੀ ਕਿਵੇਂ ਡੈਥ ਹੋਈ ਆ।
ਕਿਵੇਂ ਡੈਥ ਹੋਈ ਹੈ?
ਹਾਂਜੀ।
ਇਹ ਟਰਾਂਸਪੋਰਟ ਲਾਈਨ 'ਚ ਸੀਗਾ?
ਹਾਂ, ਟਰਾਂਸਪੋਰਟ ਲਾਈਨ ਸੀ, ਡਰਾਈਵਰ ਸੀਗਾ, ਟਰਾਲਾ ਚਲਾਉਂਦਾ ਸੀਗਾ ਜੀ।
ਠੀਕ ਹੈ। ਨਹੀਂ, ਸਿਹਤ ਪੱਖੋਂ ਕੋਈ
ਸਿਹਤ ਪੱਖੋਂ ਬਿਲਕੁਲ ਅਜੇ ਮੁੰਡਾ ਕੋਈ ਬਿਮਾਰੀ ਸੀ, ਅਜੇ ਤੇ ਸਾਰੀ 28-29 ਸਾਲ ਦਾ ਸਾਰਾ ਹੈਗਾ ਮੁੰਡਾ।
ਠੀਕ ਹੈ, ਇਹਦੇ ਕਾਰਨ ਦਾ ਪਤਾ ਨਹੀਂ?
ਕਾਰਨ ਦਾ ਅਜੇ ਕੋਈ ਪੁਖਤਾ ਕਾਰਨ ਦਾ ਅਜੇ ਪਤਾ ਨਹੀਂ ਲੱਗਾ।
ਕਿਸੇ ਸਾਥੀਆਂ ਨੇ ਕੁਝ ਦੱਸਿਆ ਹੋਵੇ?
ਅਜੇ ਗਏ ਆ, ਉਹਦਾ ਬ੍ਰਦਰ, ਵੱਡਾ ਬ੍ਰਦਰ ਵੀ ਉੱਥੇ ਹੀ ਆ।
ਠੀਕ ਹੈ।
ਉਹ ਥੋੜ੍ਹਾ ਦੂਰ ਰਹਿੰਦਾ ਸੀ, ਉਹ ਵੀ ਕੱਲ੍ਹ ਦਾ ਉਹਦੇ ਕੋਲ ਪਹੁੰਚ ਗਿਆ। ਤੇ ਅਜੇ ਜਿਹੜੀ ਉਹਨੂੰ ਡੈੱਡ ਬੋਡੀ ਪੁਲਿਸ ਵਾਲਿਆਂ ਨੇ ਦਿਖਾਈ ਨਹੀਂ।
ਠੀਕ ਹੈ।
ਤੇ ਜਦੋਂ ਦਿਖਾਉਣਗੇ, ਉਹ ਤੋਂ ਬਾਅਦ ਜੋ ਸਾਨੂੰ ਪੂਰਾ ਪਤਾ ਦੱਸੇਗਾ, ਪਤਾ ਕਰਕੇ, ਉਹ ਫਿਰ ਤੁਹਾਨੂੰ ਦੱਸ ਦਿਆਂਗੇ ਵੀ ਕਿਵੇਂ ਉਹਦੀ ਡੈਥ ਹੋਈ ਆ।
ਠੀਕ ਹੈ। ਠੀਕ ਹੈ, ਠੀਕ ਹੈ। ਕੋਈ ਡੈੱਡ ਬੋਡੀ ਲਿਆਉਣ ਸੰਬੰਧੀ ਕੋਈ ਭਾਰਤ ਸਰਕਾਰ ਤੋਂ ਕੋਈ ਮੰਗ?
ਡੈੱਡ ਬੋਡੀ ਸਾਨੂੰ ਸਾਡੀ ਮੰਗ ਇਹ ਆ ਵੀ ਉਹਦੇ ਮਾਤਾ ਪਿਤਾ, ਚਲੋ ਜੇ ਡੈੱਡ ਬੋਡੀ ਨਹੀਂ ਇੱਥੇ ਆਉਂਦੀ, ਉਹਦੇ ਮਾਤਾ ਪਿਤਾ ਨੂੰ ਵੀਜ਼ਾ ਦਿੱਤਾ ਜਾਵੇ ਤੇ ਉਹ ਆਪਣੇ ਹੱਥਾਂ ਨਾਲ ਜਾ ਕੇ ਆਪਣੇ ਬੇਟੇ ਦਾ ਚਿਹਰਾ ਵੇਖ ਕੇ ਤੇ ਰਸਮਾਂ ਰਿਵਾਜਾਂ ਨਾਲ ਉਹਦਾ ਸੰਸਕਾਰ ਕਰ ਸਕਣ।
ਠੀਕ ਹੈ, ਨਾਲੇ ਪਤਾ ਲੱਗ ਸਕੇ ਕਿ ਮੌਤ ਦੇ ਕਾਰਨ ਕੀ
ਪਤਾ ਲੱਗ ਮੌਤ ਦਾ ਕਾਰਨਾਂ ਦਾ ਪਤਾ ਲੱਗ ਸਕੇ। ਸਾਡੀ ਇਹ ਮੰਗ ਹੈ ਸਰਕਾਰ ਕੋਲੋਂ।
ਠੀਕ ਹੈ ਜੀ, ਠੀਕ ਹੈ। ਸੋ ਜਿਵੇਂ ਪਰਿਵਾਰਕ ਮੈਂਬਰਾਂ ਵੱਲੋਂ ਜਿਹੜੀ ਆ, ਜਿੱਥੇ ਜਿਹੜੀ ਅੱਤ ਦੀ ਦੁਖਦਾਈ ਇਹ ਘੜੀ ਆ, ਰੋ ਰੋ ਕੇ ਤੁਸੀਂ ਦੇਖ ਰਹੇ ਹੋ ਕਿ ਪਰਿਵਾਰ ਦਾ ਬੁਰਾ ਹਾਲ ਹੈ, ਗੱਲ ਕਰਨ ਦੀ ਸੂਰਤ ਦੇ ਵਿੱਚ ਵੀ ਪਰਿਵਾਰਕ ਮੈਂਬਰ ਨਹੀਂ ਹੈਗੇ। ਸੋ ਉਹਨਾਂ ਵੱਲੋਂ ਦੱਸਿਆ ਗਿਆ ਕਿ 13-14 ਸਾਲ ਪਹਿਲਾਂ ਜਿਹੜਾ ਵਾ, ਲਗਭਗ 2013-14 ਦੇ ਵਿੱਚ ਇਹ ਨੌਜਵਾਨ ਜਿਹੜਾ ਅਮਰੀਕਾ ਜਾਂਦਾ, ਪਰ ਮੌਤ ਦਾ ਅਜੇ ਤੱਕ ਜਿਹੜਾ ਵਾ ਪਰਿਵਾਰ ਨੂੰ ਕੋਈ ਕਾਰਨ ਦਾ ਪਤਾ ਨਹੀਂ ਲੱਗ ਸਕਿਆ। ਸੋ ਉਹਨਾਂ ਵੱਲੋਂ, ਪਰਿਵਾਰ ਵੱਲੋਂ ਜਿਹੜਾ ਜਾਂ ਪਰਿਵਾਰਕ ਮੈਂਬਰਾਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਜਿਵੇਂ ਡੈੱਡ ਬੋਡੀ ਨੂੰ ਲੈ ਕੇ ਕਿ ਉਹਨਾਂ ਦੇ ਮਨ ਦੀ ਇੱਕ ਆਸ ਹੈਗੀ ਹੈ ਕਿ ਉਹਨਾਂ ਨੂੰ ਜਿਹੜਾ ਵਾ USA embassy ਵੱਲੋਂ ਵੀਜ਼ਾ ਦਿੱਤਾ ਜਾਵੇ ਤਾਂ ਕਿ ਘੱਟੋ ਘੱਟ ਉਹ ਆਪਣੇ ਪੁੱਤਰ ਦੇ ਜਿਹੜੇ ਅੰਤਮ ਦਰਸ਼ਨ ਨੇ, ਇੱਕ ਤਾਂ ਉਹ ਕਰ ਸਕਣ ਤੇ ਇੱਕ ਉੱਥੇ ਜਾ ਕੇ ਅਮਰੀਕਾ ਦੀ ਧਰਤੀ ਤੇ ਜਾ ਕੇ ਪਤਾ ਲਗਾ ਸਕਣ ਕਿ ਅਖੀਰ ਉਹਨਾਂ ਦੇ ਪੁੱਤਰ ਦੀ ਜਿਹੜੀ ਮੌਤ ਦਾ ਕੀ ਕਾਰਨ ਆ, ਕਿਉਂਕਿ ਉਹਨਾਂ ਨੇ ਦੱਸਿਆ ਕਿ ਕੋਈ ਵੀ ਉਹਨਾਂ ਦੇ ਨੌਜਵਾਨ ਨੂੰ ਜਿਹੜਾ ਵਾ, ਹਨੀ ਨੌਜਵਾਨ ਆ ਜੋ ਜਿਹਦੀ ਮੌਤ ਹੋਈ ਆ, ਉਹਨਾਂ ਦੇ ਪੁੱਤਰ ਦੀ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਸੀ, ਪਰ ਹਾਲੇ ਤੱਕ ਮੌਤ ਦੇ ਕਾਰਨ ਦਾ ਜਿਹੜਾ ਵਾ ਉਹ ਪਤਾ ਨਹੀਂ ਲੱਗ ਸਕਿਆ। ਇਸ ਕਰਕੇ ਉਹਨਾਂ ਵੱਲੋਂ ਜਿਹੜੀ ਪੁਰਜ਼ੋਰ ਮੰਗ ਪਰਿਵਾਰ ਵੱਲੋਂ ਕੀਤੀ ਗਈ ਆ ਕਿ USA embassy ਵੱਲੋਂ ਉਹਨਾਂ ਨੂੰ ਘੱਟੋ ਘੱਟ ਜਿਹੜਾ ਵਾ ਅਜਿਹੀ ਦੁਖਦਾਈ ਘੜੀ ਦੇ ਵਿੱਚ ਜਿਹੜਾ ਵਾ ਵੀਜ਼ਾ ਜਿਹੜਾ ਵਾ ਉਹ ਇਸ਼ੂ ਕੀਤਾ ਜਾਵੇ ਤਾਂ ਕਿ ਉਹ ਆਪਣੇ ਪੁੱਤਰ ਦੇ ਅਮਰੀਕਾ 'ਚ ਜਾ ਕੇ ਜਿਹੜੇ ਅੰਤਮ ਦਰਸ਼ਨ ਵੀ ਕਰ ਸਕਣ ਤੇ ਅੰਤਮ ਜਿਹੜੀਆਂ ਉਹਨਾਂ ਦੀਆਂ ਰਸਮਾਂ ਹੈਗੀਆਂ ਨੇ ਉਹ ਵੀ ਕਰ ਸਕਣ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।